ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਡੇ ਲਈ ਲੈ ਕੇ ਆਏ ਗੋਲ ਪਰਨਾ, ਜਿਹਦੀ ਲੈਂਥ ਆਈ 2.5 ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤੇ। ਤੇ ਜਿਹੜਾ ਆਪਾਂ ਇਹਦਾ ਆਪਾਂ ਟਰਾਇੰਗਲ ਸ਼ੇਪ ਜਿਹੜੀ ਆਪਾਂ ਪੂਣੀ ਆ ਉਹ ਕਰ ਲੈਣੀ ਹੈ। ਤੇ ਜਿਹੜਾ ਇਹਦਾ ਜਾਣੀ ਕਿ ਡਬਲ ਪਾਸਾ ਉਹ ਆਪਾਂ ਜਿਹੜਾ ਉਹ ਉੱਪਰ ਰੱਖ ਲੈਣਾ ਹੈ। ਤੇ ਆਪਣਾ ਜਿਹੜਾ ਛੋਟਾ ਲੜ ਹੋਵੇਗਾ ਉਹ ਆਪਾਂ ਜੂੜੇ ਦੇ ਉੱਪਰੋਂ ਲਿਆ ਕੇ ਤੇ ਆਪਣਾ ਜਿਹੜਾ ਸੱਜੇ ਪਾਸੇ ਵੱਲ ਦਾ ਕੰਨ ਹੈ ਉੱਥੇ ਜਿਹੜਾ ਆਪਾਂ ਆਪਣਾ ਲੜ ਹੈ ਉਹ ਆਪਾਂ ਲਗਾ ਲੈਣਾ ਹੈ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਿਹੜਾ ਆਪਣਾ ਲੜ ਹੈ ਉਹ ਆਪਾਂ ਸੱਜੇ ਪਾਸੇ ਦੇ ਜਿਹੜਾ ਆਪਣਾ ਕੰਨ ਉੱਧਰ ਲਗਾ ਕੇ ਜਿਹੜਾ ਆਪਣਾ ਦੂਜਾ ਲੜ ਹੋਵੇਗਾ ਖੱਬੇ ਪਾਸੇ ਵੱਲ ਦਾ ਉੱਧਰ ਆਪਾਂ ਉਹਨੂੰ ਚੱਕ ਕੇ ਤੇ ਆਪਾਂ ਲਗਾ ਲਵਾਂਗੇ। ਤੇ ਇਹਦੇ ਵਿੱਚ ਵਲ ਜਿਹੜੇ ਨੇ ਆਪਣੇ ਆਪ ਹੀ ਪੈ ਜਾਣਗੇ। ਜੇ ਤੁਸੀਂ ਵਾਧੂ ਵਲ ਪਾਉਣੇ ਆ ਤਾਂ ਤੁਸੀਂ ਜਿਹੜੇ ਉਂਗਲੀ ਦੇ ਨਾਲ ਚੁੰਡੀ ਵਾਂਗੂ ਭਰ ਕੇ ਜਿਹੜੇ ਵਲ ਪਾ ਲਵਾਂਗੇ। ਤੇ ਫਿਰ ਆਪਾਂ ਜਿਹੜੀ ਇਹਦੀ ਉੱਕਣੀ ਜਿਹੜਾ ਆਪਾਂ ਲੜ ਚੱਕ ਕੇ ਉਸੇ ਤਰੀਕੇ ਨਾਲ ਹੀ ਲੜਾ ਜਿਹੜਾ ਆਪਾਂ ਲਗਾ ਦੇਵਾਂਗੇ। ਤੇ ਆਪਣੇ ਜਿਹੜੇ ਦੋ ਪੱਲੇ ਆ ਜਾਣਗੇ ਤੇ ਦੋਨੇ ਪੱਲੇ ਨੂੰ ਆਪਾਂ ਉੱਪਰ ਵੱਲ ਜਿਹੜਾ ਆਪਾਂ ਜੋੜ ਦੇਵਾਂਗੇ। ਜੋੜਨ ਤੋਂ ਬਾਅਦ ਜਿਹੜਾ ਆਪਣਾ ਬੈਕ ਤੋਂ ਆਪਾਂ ਹਲਕਾ ਜਿਹਾ ਪਿੰਚ ਕਰਕੇ ਤੇ ਆਪਾਂ ਉਸ ਤਰੀਕੇ ਨਾਲ ਜਿਹੜਾ ਆਪਣਾ ਲੜ ਹੋਵੇਗਾ ਉਹਨੂੰ ਆਪਾਂ ਲਗਾ ਦੇਵਾਂਗੇ। ਥੋੜ੍ਹਾ ਜਿਹਾ ਜਿਹੜਾ ਆਪਾਂ ਆਪਣੇ ਲੜ ਨੂੰ, ਇੱਕ ਲੜ ਨੂੰ ਜਿਹੜਾ ਆਪਾਂ ਮਰਜ਼ੀ ਖੋਲ੍ਹ ਲਈਏ, ਉਹਨੂੰ ਖੋਲ੍ਹ ਕੇ ਆਪਾਂ ਤੇ ਜਿਹੜਾ ਆਪਣਾ ਉੱਪਰਲਾ ਹਲਕਾ ਆਪਾਂ ਜਿਹੜਾ ਸਿਰ ਰੱਖਿਆ ਸੀਗਾ ਨੰਗਾ ਉਹ ਆਪਾਂ ਢੱਕ ਲਵਾਂਗੇ ਹਲਕਾ ਜਿਹਾ ਆਪਣਾ ਜਿਹੜਾ ਸਿਰ ਖੋਲ੍ਹ ਕੇ। ਤੁਸੀਂ ਬਾਹਲਾ ਨਹੀਂ ਖੋਲ੍ਹਣਾ, ਜੇ ਤੁਸੀਂ ਬਾਹਲਾ ਖੋਲ੍ਹ ਲਓਗੇ ਤਾਂ ਜਿਹੜਾ ਪਿੱਛੋਂ ਨੰਗਾ ਹੋ ਜਾਏਗਾ ਸਿਰ ਜਾਂ ਤੁਹਾਡਾ ਜਿਹੜਾ ਪਰਨਾ ਉਹੀ ਢਿੱਲਾ ਹੋ ਜਾਏਗਾ ਸਾਰਾ। ਤਾਂ ਤੁਸੀਂ ਜਿਹੜਾ ਤੀਜੇ ਲੜ ਦੇ ਵਿੱਚ ਜਿਹੜਾ ਤੁਸੀਂ ਦੇ ਲੈਣਾ ਹੈ ਆਪਣਾ ਜਿਹੜਾ ਨੰਗਾ ਰਹਿੰਦਾ ਹੈ ਸਿਰ। ਤੇ ਉਸ ਤਰੀਕੇ ਨਾਲ ਹੀ ਆਪਾਂ ਜਿਹੜਾ ਲੜਾ ਲਗਾ ਦੇਵਾਂਗੇ। ਤੇ ਅਗਲਾ ਲੜ ਵੀ ਜਿਹੜਾ ਉਸ ਤਰੀਕੇ ਨਾਲ ਹੀ ਆਪਾਂ ਪੂਣੀ ਆਪਾਂ ਦੋਨੇ ਪਾਸੇ ਜੋੜ ਕੇ ਹਲਕਾ ਬੈਕ ਤੋਂ ਪਿੰਚ ਕਰਕੇ ਤੇ ਇਹਦੇ ਵਿੱਚ ਜਿਹੜਾ ਆਪਾਂ ਹਲਕੇ ਜਿਹੇ ਵਲ ਪਾ ਕੇ ਲੜਾ ਜਿਹੜਾ ਆਪਾਂ ਲਗਾ ਦੇਵਾਂਗੇ। ਤੇ ਆਪਾਂ ਜਿਹੜਾ ਲੜਾ ਹੈ ਉਹ ਆਪਾਂ ਵਲ ਪਾ ਕੇ ਤੇ ਲਗਾ ਲਿਆ ਹੈ। ਤੇ ਆਪਾਂ ਥੋੜ੍ਹਾ ਇਹਨੂੰ ਦੱਬ ਲਵਾਂਗੇ ਤਾਂ ਜਿਹੜੇ ਆਪਣੇ ਜੂੜੇ ਕਰਕੇ ਜਿਹੜੀ ਗੋਲ ਪਰਨੇ ਦੇ ਆਪਾਂ ਚੁੰਝ ਬਾਲ ਕੇ ਚੁੰਝ ਨਾ ਜਿਹੜੀ ਆਪਣੀ ਨਿਕਲ ਆਵੇ। ਤੇ ਇਹ ਲੜਾ ਜਿਹੜਾ ਆਪਾਂ ਇਹ ਵੀ ਉਸੇ ਤਰੀਕੇ ਨਾਲ ਹੀ ਆਪਾਂ ਲਗਾ ਦੇਵਾਂਗੇ। ਤੇ ਜੇ ਤੁਸੀਂ ਸਾਫ਼ ਲਾਉਣਾ ਚਾਹੁੰਦੇ ਤੁਸੀਂ ਸਾਫ਼ ਵੀ ਲਾ ਸਕਦੇ ਹੋ, ਤੁਸੀਂ ਇਹਨੂੰ ਵੀ ਬਲ ਵਾਲਾ ਲਾਉਣਾ ਚਾਹੁੰਦੇ ਹੋ ਤੁਸੀਂ ਬਲ ਵਾਲਾ ਵੀ ਲਾ ਸਕਦੇ ਹੋ। ਤੇ ਆਪਣਾ ਜਿਹੜਾ ਗੋਲ ਪਰਨੇ ਦੀ ਆਪਾਂ ਥੋੜ੍ਹੀ ਮੋਟੀ ਜਿਹੜੀ ਸੈਟਿੰਗ ਉਹ ਕਰਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।